ਅੱਜ ਜੋ ਤੁਸੀਂ ਬੱਚਾ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਇਹਦਾ ਐਕਸੀਡੈਂਟ ਹੋ ਗਿਆ ਸੀਗਾ। ਸਾਨੂੰ ਪਾਦਲੇ ਟੋਟੇ ਤੋਂ ਫੋਨ ਆਇਆ ਸੀਗਾ ਕਿ ਇੱਕ ਬੱਚਾ ਆਇਆ ਜਿਹਦਾ ਬਹੁਤ ਬੁਰੇ ਤਰੀਕੇ ਨਾਲ ਐਕਸੀਡੈਂਟ ਹੋ ਗਿਆ। ਟਰੱਕ ਵਾਲੇ ਨੇ ਟੱਕਰ ਮਾਰੀ ਤੇ ਟਰੱਕ ਟੱਕਰ ਮਾਰਨ ਤੋਂ ਬਾਅਦ ਉੱਪਰੋਂ ਹੀ ਲੰਘ ਗਿਆ, ਉਹ ਰੁਕਿਆ ਵੀ ਨਹੀਂ। ਹਾਂ, ਠੀਕ ਹੈ, ਸਾਰਿਆਂ ਤੋਂ ਗਲਤੀ ਨਾਲ ਹੀ ਹੁੰਦਾ, ਕੋਈ ਜਾਣਬੁੱਝ ਕੇ ਤਾਂ ਨਹੀਂ ਕਰਦਾ, ਬਟ ਜੇ ਗਲਤੀ ਹੋਈ ਹੈ ਤਾਂ ਰੋਕ ਕੇ ਦੇਖ ਤਾਂ ਸਕਦੇ ਹਾਂ ਕਿ ਕੋਈ ਮੈਡੀਕਲ ਕੇਅਰ ਦੀ ਲੋੜ ਤਾਂ ਨਹੀਂ, ਕਿਸੇ ਸੰਸਥਾ ਨੂੰ ਕਾਲ ਕਰ ਸਕਦੇ ਹਾਂ, ਬਟ ਦੇਖ ਕੇ ਅਣਦੇਖਾ ਕਰਨਾ ਸਭ ਤੋਂ ਬੜਾ ਗੁਨਾਹ ਹੁੰਦਾ ਆ। ਗਲਤੀ ਮਾਫ ਹੋ ਜਾਂਦੀ ਹੈ, ਬਟ ਅਣਦੇਖਾ ਕਰਨਾ ਇੱਕ ਬਹੁਤ ਨਿਰਦੈ ਹੋਣ ਦੀ ਨਿਸ਼ਾਨੀ ਹੁੰਦੀ ਹੈ। ਚਲੋ, ਜੋ ਵੀ ਹੋਇਆ, ਬੱਚੇ ਨੂੰ ਮੌਕੇ ਤੇ ਅਸੀਂ ਜਦ ਤੱਕ ਪਹੁੰਚੇ, ਬੱਚੇ ਦੀ ਧੜਕਣਾਂ ਨਹੀਂ ਸੀਗੀਆਂ। CPR ਦੇਣ ਦੀ ਵੀ ਕੋਸ਼ਿਸ਼ ਕੀਤੀ, ਬਟ ਕੋਸ਼ਿਸ਼ ਨਾਕਾਮਯਾਬ ਹੋਈ, ਕਿਉਂਕਿ ਆਪਾਂ ਜੇ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ, ਜੋ ਪਿਛਲੀਆਂ ਲੱਤਾਂ ਹੁੰਦੀਆਂ ਨੇ, ਜਮਾਂ ਹੀ ਚੱਡੇ ਪਾੜ ਚੁੱਕੇ ਸੀਗੇ, ਮਤਲਬ ਬਹੁਤ ਜ਼ਿਆਦਾ ਬੁਰੀ ਕੰਡੀਸ਼ਨ ਸੀ। ਅੰਦਰੋਂ ਆਂਦਰੀਆਂ ਵਗੈਰਾ ਵੀ ਪਾੜ ਗਈਆਂ ਸੀਗੀਆਂ, ਸਾਫ਼ ਦਿਖ ਰਿਹਾ ਸੀ ਇੰਟਰਨਲ ਬਲੀਡਿੰਗ ਹੋ ਰਹੀ ਹੈ, ਜਿਹਦੇ ਕਰਕੇ ਢਿੱਡ ਵੀ ਫੁੱਲ ਗਿਆ ਸੀਗਾ। ਤੇ ਜੇ ਜੀਵਿਤ ਰਹਿ ਵੀ ਜਾਂਦਾ ਤਾਂ ਸਾਰੀ ਜ਼ਿੰਦਗੀ ਤੜਪਣਾ ਸੀ, ਸਾਰੀ ਜ਼ਿੰਦਗੀ ਦਰਦ ਦੇ ਵਿੱਚ ਕੱਢ ਦੇਣੀ ਸੀ। ਇਹ ਤੋਂ ਵਧੀਆ ਤਾਂ ਭੋਲੇ ਬਾਬਾ ਜੀ ਨੇ ਆਪਣੇ ਕੋਲ ਹੀ ਬੁਲਾ ਲਿਆ, ਉਹੀ ਵਧੀਆ ਹੋਇਆ। ਤੜਪਣ ਨਾਲੋਂ ਤਾਂ ਇੱਕ ਪਾਸੇ ਲੱਗਣਾ ਵਧੀਆ ਹੁੰਦਾ, ਮੇਰਾ ਮੰਨਣਾ ਹੈ, ਕਿਉਂਕਿ ਜਦ ਅੱਖਾਂ ਤੋਂ ਦੇਖਦੇ ਆ ਨਾ, ਹੰਝੂ ਨਿਕਲਦੇ ਨੇ, ਤੜਪਦੇ ਨੇ, ਦਰਦ ਹੁੰਦਾ ਹੈ, ਚੀਖਾਂ ਨਿਕਲਦੀਆਂ ਨੇ, ਬੋਲ ਕੇ ਦਰਦ ਨਹੀਂ ਦੱਸ ਸਕਦੇ ਕਿ ਸਾਨੂੰ ਕੀ ਤਕਲੀਫ ਹੈ। ਉਹ ਦਰਦ ਨਾਲੋਂ ਤਾਂ ਇਹ ਮੌਤ ਹੀ ਠੀਕ ਹੈ। ਤੇ ਮੌਕੇ ਤੇ JCB ਨੂੰ ਬੁਲਾਇਆ ਗਿਆ ਤੇ ਸਾਰੇ ਵੀਰਾਂ ਦਾ ਜੋ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਫੋਨ ਕੀਤਾ, ਭੈਣਾਂ ਦਾ, ਸਾਰਿਆਂ ਦਾ ਬਹੁਤ ਸ਼ੁਕਰੀਆ, ਬਹੁਤ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ ਹਾਂ ਕਿ ਕਿਸੇ ਨੇ ਤਾਂ ਦੇਖ ਕੇ ਫੋਨ ਕੀਤਾ, ਕੋਸ਼ਿਸ਼ ਕੀਤੀ ਕਿ ਕੁਛ ਨਾ ਕੁਛ ਹੋ ਜਾਵੇ। ਤੇ JCB ਵਾਲੇ ਵੀਰ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦਾ ਹਾਂ, ਜੋ ਅੱਧੀ ਰਾਤ ਨੂੰ ਇੱਕ ਫੋਨ ਦੇ ਉੱਤੇ ਸਾਡੇ ਆ ਜਾਂਦੇ ਨੇ, ਤੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ। ਤੇ ਸਾਰੇ ਵੀਰਾਂ ਦਾ ਜੋ ਉੱਥੇ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਕਿਸੇ ਵੀ ਤਰੀਕੇ ਦੀ ਸੇਵਾ ਕੀਤੀ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਤੇ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਹਾਂ, ਉੱਥੇ ਇੱਕ ਵੀਰ ਖੜਾ ਸੀਗਾ ਜੋ ਅਣਜਾਣ ਹੀ ਸੀ, ਰਾਸਤੇ ਤੋਂ ਜਾ ਰਹੇ ਸੀ, ਉਹ ਵੀ ਦੇਖ ਕੇ ਰੁਕੇ ਮੋਟਰਸਾਈਕਲ ਤੇ। ਖੰਨੇ ਦਾ ਵੀਰ ਸੀ, ਨਾਂ ਤਾਂ ਨਹੀਂ ਮੈਨੂੰ ਪਤਾ। ਤੇ ਉਹਨਾਂ ਨੇ ਇੱਕ ਮਾਤਾ ਦਾ ਸਿੱਕਾ, ਮਾਤਾ ਨੈਣਾ ਦੇਵੀ ਜੀ ਦਾ ਸਿੱਕਾ ਸੀ, ਪਤਾ ਨਹੀਂ ਵੈਸ਼ਨੋ ਦੇਵੀ ਜੀ ਦਾ ਸਿੱਕਾ ਸੀਗਾ, ਉਹਨਾਂ ਨੇ ਉਹ ਸਿੱਕਾ ਜਦ ਸੰਸਕਾਰ ਕੀਤਾ, ਉਹ ਮਿੱਟੀ ਦੇ ਵਿੱਚ ਰੱਖਿਆ ਤੇ ਆਪਣਾ ਰੁਮਾਲ ਕੱਢ ਕੇ ਮਿੱਟੀ ਦੇ ਵਿੱਚ ਰੱਖਿਆ ਤੇ JCB ਵਾਲੇ ਵੀਰ ਨੂੰ 500 ਰੁਪਏ ਦੀ ਵੀ ਸੇਵਾ ਕੀਤੀ। ਮਤਲਬ ਕਹਿਣ ਦਾ ਭਾਵ ਕਿੱਡਾ ਵੱਡਾ ਦਿਲ ਸੀਗਾ ਵੀਰ ਦਾ, ਭੋਲੇ ਬਾਬਾ ਜੀ ਨੇ ਭੇਜਿਆ ਸੀਗਾ। ਤੇ ਰੱਬੀ ਰੂਪੀ ਰੂਹਾਂ ਹੁੰਦੀਆਂ ਨੇ ਸਾਡੇ ਲਈ ਤਾਂ ਇਹ, ਸਾਡੇ ਲਈ ਇਹ ਰੱਬ ਰੂਪੀ ਰੂਹਾਂ ਨੇ ਜੋ ਫੀਲਡ ਦੇ ਵਿੱਚ ਆ ਕੇ ਐਸੀ ਸੇਵਾ ਦੇ ਕਾਰਜ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ, ਇਸ ਲਈ ਨਹੀਂ ਕਹਿ ਰਿਹਾ ਕਿ ਉਹਨੇ 500 ਰੁਪਏ, ਉਹਦਾ ਦਿਲ ਦੇਖੋ ਜੀ ਕਿ ਉਹ ਬੰਦਾ ਰੁਕਿਆ, ਉਹਨੇ ਰੁਮਾਲ ਰੱਖਿਆ, ਸੱਚੀ ਸ਼ਰਧਾ ਨਾਲ ਮੱਥਾ ਟੇਕ ਕੇ ਉਹਦੇ ਲਈ ਅਰਦਾਸ ਕੀਤੀ ਕਿ ਚੰਗੀ ਜੂਨੀ ਦੇ ਵਿੱਚ ਜਾਵੇ। ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਤੁਸੀਂ ਸਾਰੇ ਵੀ ਅਰਦਾਸ ਕਰਿਓ ਤੇ ਬਾਈ ਦੇ ਲਈ ਵੀ ਅਰਦਾਸ ਕਰਿਓ ਕਿ ਹਮੇਸ਼ਾ ਹੱਸਦਾ ਵਸਦਾ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ, ਬਾਈ ਦੇ ਪਰਿਵਾਰ ਨੂੰ ਵੀ ਕਦੀ ਕੋਈ ਦਿੱਕਤ ਨਾ ਆਵੇ। ਤੇ ਜੋ ਵੀ ਸੇਵਾ ਦੇ ਕਾਰਿਆਂ ਦੇ ਵਿੱਚ ਐਵੇਂ ਦਾ ਹੱਥ ਵਟਾਉਂਦੇ ਨੇ, ਕਿਸੇ ਵੀ ਤਰੀਕੇ ਨਾਲ ਹੱਥ ਵਟਾਉਂਦੇ ਨੇ, ਜੀਵਾਂ ਦੀ ਸੇਵਾ ਦੇ ਵਿੱਚ, ਕੁਦਰਤ ਦੀ ਸੇਵਾ ਦੇ ਵਿੱਚ, ਇਨਸਾਨਾਂ ਦੀ ਸੇਵਾ ਵਿੱਚ, ਕਿਸੇ ਵੀ ਤਰੀਕੇ ਦੀ ਸੇਵਾ ਦੇ ਵਿੱਚ, ਕਿਸੇ ਵੀ ਤਰੀਕੇ ਦਾ ਹੱਥ ਵਟਾਉਂਦੇ ਨੇ, ਉਹਨਾਂ ਦਾ ਪਰਿਵਾਰ ਤੇ ਉਹ ਹਮੇਸ਼ਾ ਖੁਸ਼ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਹੱਸਦੇ ਵਸਦੇ ਰਹਿਣ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਇੱਕ ਰਿਕੁਐਸਟ ਕਰਨਾ ਚਾਹੁੰਦਾ ਬਾਈ, ਨਸ਼ਾ ਪੱਤਾ ਛਕ ਕੇ ਗੱਡੀ ਨਾ ਚਲਾਇਆ ਕਰੋ ਤੇ ਸਰਵਿਸ ਲਾਈਨ ਦੇ ਉੱਤੇ ਤਾਂ ਯਾਰ ਹੌਲੀ ਚੱਲਿਆ ਕਰੋ। ਇਹ ਸਰਵਿਸ ਲਾਈਨ ਦੇ ਉੱਤੇ ਐਕਸੀਡੈਂਟ ਹੋਇਆ ਸੀਗਾ। ਸਰਵਿਸ ਲਾਈਨ ਤੇ ਤਾਂ ਐਡੀ ਸਪੀਡ ਹੋਣੀ ਚਾਹੀਦੀ ਕਿ ਤੁਸੀਂ ਕੰਟਰੋਲ ਕਰ ਸਕੋ ਯਾਰ। ਉਹਨੂੰ ਵਿਚਾਰੇ ਨੂੰ ਨਹੀਂ ਪਤਾ। ਇਹੀ ਜੇ ਕਿਸੇ ਬੰਦੇ ਦੀ ਮੌਤ ਹੋਈ ਹੁੰਦੀ ਨਾ, ਉਰੇ ਗੱਡੀ ਥੱਲੇ ਆਇਆ ਹੁੰਦਾ, ਉਹਦਾ ਕਿੰਨਾ ਗਾਹ ਪੈ ਜਾਂਦਾ। ਬਸ ਉਹ ਇੱਕ ਬਲਦ ਹੈ, ਉਹਦੀ ਜਾਨ ਦੀ ਕੋਈ ਕੀਮਤ ਨਹੀਂ।
ਉਹ ਬੋਲ ਕੇ ਦੱਸ ਨਹੀਂ ਸਕਦਾ, ਉਹਦਾ ਕੋਈ ਪਰਿਵਾਰ ਨਹੀਂ, ਤਾਂ ਮਰ ਗਿਆ, ਠੀਕ ਹੈ, ਅਸੀਂ ਦਫਨਾ ਤਾ। ਇਹੀ ਸਭ ਕੁਛ ਚੱਲ ਰਿਹਾ ਹੈ। ਜਿਹੜੇ ਛੱਡਦੇ ਨੇ ਉਹਨਾਂ ਨੂੰ ਕੁਛ ਨਹੀਂ, ਫਾਇਦਾ ਲੈਂਦੇ ਨੇ, ਛੱਡ ਦਿੰਦੇ ਨੇ ਮਰਨ ਨੂੰ। ਇਹੀ ਸਭ ਕੁਛ ਚੱਲ ਰਿਹਾ, ਸਰਕਲ is repeating. ਜਦ ਤੱਕ ਸਾਰੇ ਜਣੇ ਅੱਗੇ ਨਹੀਂ ਆਉਂਗੇ, ਚੀਜ਼ਾਂ ਨਹੀਂ ਰੁਕਣਗੀਆਂ। ਘਰੇ ਬੈਠ ਕੇ ਇਹ ਕੰਪਲੇਂਟ ਕਰਨੀ ਕਿ ਸੜਕ ਤੇ ਜੀਵ ਘੁੰਮਦੇ ਨੇ, ਸਾਡੀ ਗੱਡੀਆਂ ਦਾ ਨੁਕਸਾਨ ਹੁੰਦਾ, ਸਾਡੀ ਜਾਨ ਦਾ ਨੁਕਸਾਨ ਹੁੰਦਾ, ਬਹੁਤ ਸੌਖਾ ਹੁੰਦਾ। ਫੀਲਡ ਤੇ ਆਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ।